ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਨਾਇਬ ਸਿੰਘ ਸਿੱਧੂ। ਕਹਿੰਦੇ ਹੈਗੇ ਆਈ Vaisakhi ਖੇਤਾਂ ਦੀ ਮੁੱਕ ਗਈ ਰਾਖੀ, ਕਿਉਂਕਿ ਜਦੋਂ Vaisakhi ਆ ਜਾਂਦੀ ਹੈ ਤਾਂ ਕਣਕਾਂ ਜਿਹੜੀਆਂ ਪੱਕ ਜਾਂਦੀਆਂ ਹੈਗੀਆਂ ਅਤੇ ਖੇਤਾਂ ਦੀ ਰਾਖੀ ਮੁੱਕ ਜਾਂਦੀ ਹੈ ਤੇ ਕਣਕਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਆ ਕਿਸਾਨ। ਤੇ ਇਸੇ ਤਰ੍ਹਾਂ ਜਿਹੜੀ Punjab ਸਰਕਾਰ ਵੱਲੋਂ ਵੀ 1 ਅਪ੍ਰੈਲ ਤੋਂ ਜਿਹੜੀ ਕਣਕ ਦੀ ਖਰੀਦ ਸਰਕਾਰੀ ਤੌਰ ਤੇ ਸ਼ੁਰੂ ਕਰ ਦਿੱਤੀ ਗਈ ਹੈ, ਪਰ ਹਲੇ ਤੱਕ ਮੰਡੀਆਂ ਵਿੱਚ ਕਣਕ ਨਹੀਂ ਪਹੁੰਚੀ, ਕਿਉਂਕਿ Vaisakhi ਦੇ ਇਰਦ ਗਿਰਦ ਹੀ ਕਿਤੇ ਜਿਹੜੀ ਕਣਕ ਹੈਗੀ ਉਹ ਵਾਢੀ ਹੁੰਦੀ ਹੈ ਤੇ ਮੰਡੀਆਂ ਵਿੱਚ ਆਉਂਦੀ ਹੈ। ਇਸ ਤਰ੍ਹਾਂ ਹੀ ਦੱਸ ਦਈਏ ਕਿ Bathinda ਜਿਹੜੀ ਅਨਾਜ ਮੰਡੀ ਹੈ, ਇਹ ਇੱਕ ਮੁੱਖ ਉਜਾੜ ਹੈ ਤੇ 14 ਹੋਰ ਮੰਡੀਆਂ ਇਸ ਵਿੱਚ ਪੈਂਦੀਆਂ ਹੈਗੀਆਂ। ਪਰ ਇੱਥੇ ਜਿਹੜੀ ਪਿਛਲੇ ਸਾਲ ਕਣਕ ਆਈ ਸੀਗੀ ਉਹ 7,35,000 ਕੁਇੰਟਲ ਕਣਕ ਜਿਹੜੀ ਇੱਥੇ ਆਈ ਸੀਗੀ, ਪਰ ਇਸ ਸਾਲ 10% ਹੋਰ ਵੀ ਵੱਧ ਆਉਣ ਦਾ ਸੰਭਾਵਨਾ ਗੀ। ਤੁਹਾਨੂੰ ਦਿਖਾ ਦਈਏ ਕਿ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਪਰ Bathinda ਦੀ ਮੰਡੀ ਵਿੱਚ ਹਜੇ ਤੱਕ ਕਣਕ ਦਾਣਾ ਵੀ ਨਹੀਂ ਪਹੁੰਚੀ ਗਈ ਤੇ ਅਧਿਕਾਰੀਆਂ ਦਾ ਕਹਿਣਾ ਕਿ ਹਜੇ 3-4 ਦਿਨਾਂ ਤੱਕ ਕਿਤੇ ਕਣਕ ਆਉਣ ਦੀ ਸੰਭਾਵਨਾ ਗੀ। ਅਸੀਂ ਹੁਣ ਖੜੇ ਹੈਗੇ ਮੁੱਖ ਉਜਾੜ ਹੈ ਜਿਹੜਾ Bathinda ਦਾ, ਉੱਥੇ ਖੜੇ, ਜਿੱਥੇ ਕਿ ਕਈ ਪਿੰਡਾਂ ਦੀ ਜਿਹੜੀ ਕਣਕ ਦੀ ਫਸਲ ਹੈ ਜਾਂ ਹੋਰ ਨਰਮੇ ਝੋਨੇ ਦੀਆਂ ਫਸਲਾਂ ਆਉਂਦੀਆਂ ਉੱਥੇ ਆਉਂਦੀਆਂ, ਤੇ ਇੱਥੇ ਕਣਕ ਦੀ ਫਸਲ ਬਿਲਕੁਲ ਨਹੀਂ ਪਹੁੰਚੀ ਹਜੇ। ਸਰ੍ਹੋਂ ਦੀ ਫਸਲ ਜ਼ਰੂਰ ਥੋੜ੍ਹੀ ਥੋੜ੍ਹੀ ਇੱਥੇ ਪਹੁੰਚੀ ਹੈਗੀ, ਜੇ ਦਿਖਾ ਦਈਏ ਕਿ ਸਰ੍ਹੋਂ ਦੀ ਫਸਲ ਆਈ ਹੈ, ਪਰ ਜਿਹੜਾ ਕਮੇਟੀ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ, ਜਿਵੇਂ ਸਫਾਈ ਦਾ ਪ੍ਰਬੰਧ ਹੈਗਾ, ਲਾਈਟਾਂ ਦਾ ਪ੍ਰਬੰਧ ਹੈਗਾ ਜਾਂ ਪਾਣੀ ਦਾ ਪ੍ਰਬੰਧ ਹੈਗਾ, ਉਹ ਸਾਰੇ ਕਰ ਲਏ ਗਏ ਹੈਗੇ। ਬਾਥਰੂਮ ਆ ਜਿਹੜੇ, ਉਹਨਾਂ ਦੀ ਵੀ ਸਫਾਈ ਕਰਾਈ ਗਈ ਹੈਗੀ। ਤੇ ਮੁੱਖ ਤੇ ਸਮੱਸਿਆ ਰਹਿੰਦੀ ਹੈਗੀ ਕਿ ਇੱਥੇ ਜਿਹੜੇ ਟਰੱਕ ਹੈਗੇ ਜਾਂ ਹੋਰ ਵਹੀਕਲ ਹੈਗੇ ਉਹ ਆਮ ਖੜ੍ਹ ਜਾਂਦੇ ਹੈਗੇ ਇੱਥੇ, ਪਰ ਅਧਿਕਾਰੀਆਂ ਦਾ ਕਹਿਣਾ ਕਿ ਉਹ ਅਸੀਂ ਸਾਰੇ ਇੱਥੋਂ ਹਟਾ ਦਿੱਤੇ ਹੈਗੇ, ਕਿਉਂਕਿ ਜਦੋਂ ਵਿਹਲੀ ਮੰਡੀ ਹੁੰਦੀ ਆ ਉਦੋਂ ਇੱਥੇ ਰਾਹਗੀਰ ਜਿਹੜੇ ਖੜ੍ਹ ਜਾਂਦੇ ਹੈਗੇ, ਜੇ ਕੋਈ ਟਰੱਕ ਵਾਲਾ ਹੈਗਾ ਜਾਂ ਹੋਰ ਹੈ ਉਹ ਇੱਥੇ ਖੜ੍ਹ ਜਾਂਦੇ ਆ। ਪਰ ਹੁਣ ਅਸੀਂ ਸਾਰੇ ਇੱਥੇ ਕਢਾ ਦਿੱਤੇ। ਜੇ ਕੋਈ ਇੱਕਾ ਦੁੱਕਾ ਕੋਈ ਖੜ੍ਹਾ ਵੀ ਹੈ, ਕਿਉਂਕਿ ਹਜੇ ਕਣਕ ਦੀ ਫਸਲ ਨਹੀਂ ਆਈ, ਤਾਂ ਉਹਨਾਂ ਨੂੰ ਵੀ ਜਦੋਂ ਕਣਕ ਦੀ ਆਮਦ ਆਉਂਦੀ ਹੈਗੀ ਤੇ ਉਹਨਾਂ ਨੂੰ ਵੀ ਇੱਥੋਂ ਕਢਾ ਦਿੱਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਜਿਹੜੇ ਇਹ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਤੇ ਇਸ ਵਾਰ ਪਹਿਲਾਂ ਨਾਲੋਂ ਵੀ 10% ਕਣਕ ਵੱਧ ਆਉਣ ਦੀ ਸੰਭਾਵਨਾ ਹੈਗੀ। ਤੇ ਉਹਨਾਂ ਕਿਹਾ ਕਿ ਜਿਹੜੇ ਕਿਸਾਨਾਂ ਦੀ ਕੋਈ ਸ਼ਿਕਾਇਤ ਹੁੰਦੀ ਹੈਗੀ ਕਿ ਕਣਕ ਜਿਹੜੀ ਪਸ਼ੂ ਖਾ ਜਾਂਦੇ ਹੈਗੇ ਜਾਂ ਚੋਰੀ ਹੁੰਦੀ ਹੈ, ਉਹਦੇ ਵਾਸਤੇ ਸਾਡੇ ਵੱਲੋਂ ਇੱਥੇ ਜਿਹੜੇ ਚੌਂਕੀਦਾਰ ਰੱਖੇ ਗਏ ਹੈਗੇ, ਜਿਹੜੇ ਕਿ 24 ਘੰਟੇ ਇੱਥੇ ਮੰਡੀ ਵਿੱਚ ਰਹਿਣਗੇ ਅਤੇ ਮੰਡੀ ਦਾ ਜਿਹੜਾ ਕੋਈ ਪਸ਼ੂ ਆਉਂਦਾ ਗਾ ਜਾਂ ਨਿਗਰਾਨੀ ਰੱਖਣਗੇ। ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਪਾਣੀ ਦੀ, ਛਾਂ ਦੀ, ਲਾਈਟਾਂ ਦੀ ਜਾਂ ਬਾਥਰੂਮਾਂ ਦੀ ਜਿਹੜੇ ਪੂਰੇ ਪ੍ਰਬੰਧ ਕੀਤੇ ਗਏ, ਕਿਸਾਨਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਤੇ ਉਹਨਾਂ ਨੇ ਕਿਸਾਨਾਂ ਨੂੰ Appeal ਵੀ ਕੀਤੀ ਕਿ ਜਿਹੜੀ ਕਣਕ ਹੈਗੀ ਉਹ ਰਾਤ ਦੇ ਸਮੇਂ ਜਾਂ ਸਵੇਰ ਸਦੇਹਾ ਨਾ ਵੱਢੋ, ਕਿਉਂਕਿ ਉਹਦੇ ਵਿੱਚ ਮੋਇਸਚਰ ਵੱਧ ਆ ਜਾਂਦਾ ਹੈਗਾ, ਫਿਰ ਤੁਹਾਨੂੰ ਇੱਕ ਦੋ ਦਿਨ ਜਿਹੜਾ ਇੱਥੇ ਮੰਡੀ ਵਿੱਚ ਬੈਠਣਾ ਪੈਂਦਾ ਹੈਗਾ। ਸਹੀ ਸੁੱਕੀ ਹੋਈ ਕਣਕ ਮੰਡੀ ਵਿੱਚ ਲਿਆਓ ਤਾਂ ਕਿ ਤੁਰੰਤ ਤੁਹਾਡੀ ਜਿਹੜੀ ਬੋਲੀ ਲੱਗ ਸਕੇ ਤੇ ਤੁਰੰਤ ਹੀ ਜਿਹੜੀ ਇੱਥੋਂ ਜਿਹੜੀ ਤੁਲਾਈ ਵੀ ਹੋ ਸਕੇ ਤੇ ਕਿਸਾਨਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਆ ਅਧਿਕਾਰੀ।
ਮੇਰਾ ਨਾਮ ਰਵਿੰਦਰ ਸਿੰਗਲਾ ਜੀ।
ਕੀ ਰੈਗੂਲੇਸ਼ਨ?
ਮੈਂ as accountant market committee Bathinda.
ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਕਣਕ ਦੀ ਜਿਹੜੀ ਬੋਲੀ ਸ਼ੁਰੂ ਹੋਣ ਲੱਗੀ ਹੈ ਵੀ ਕਣਕ ਕਦੋਂ ਆਉਣ ਦੀ ਸੰਭਾਵਨਾ ਹੋਵੇਗਾ?
ਦੇਖੋ ਜੀ, Punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਿਤੀ 1/4 ਤੋਂ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਾ ਹੈ। ਸਾਡੇ Market ਕਮੇਟੀ Bathinda ਵੱਲੋਂ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕਰ ਲਏ ਗਏ ਹਨ। ਪਾਣੀ, ਬਿਜਲੀ, ਛਾਂ, ਅਸੀਂ ਸਾਰੇ ਪ੍ਰਬੰਧ ਜਿਹੜੇ ਆ ਪੁਖਤਾ ਕਰ ਲਏ ਗਏ ਹਨ ਤੇ ਅਸੀਂ ਕਣਕ ਦੀ ਅਰਾਈਵਲ ਦੀ ਫਿਲਹਾਲ ਵੇਟ ਕਰ ਰਹੇ ਹਾਂ। ਹੁਣ ਤੱਕ ਜਿਹੜੀ ਹੈ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਨਹੀਂ ਹੋਈ ਹੈ।
ਕਿੰਨੀ ਕੁ ਆਉਣ ਦੀ ਸੰਭਾਵਨਾ? ਪਿਛਲੇ ਸਾਲ ਕਿੰਨੀ ਸੀ ਤੇ ਐਤਕੀ ਕਿੰਨੀ ਕੁ ਆਉਣ ਦੀ ਸੰਭਾਵਨਾ?
ਪਿਛਲੇ ਸਾਲ ਹੀ ਜਿਹੜੇ ਆਪਾਂ ਮੁੱਖ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨੀਅਰ ਅਬਾਊਟ 2 ਲੱਖ ਕੁਇੰਟਲ ਦੇ ਕਰੀਬ ਜਿਹੜਾ ਹੈ ਗੱਟਾ ਆਇਆ ਸੀਗਾ, ਕਣਕ ਆਈ ਸੀਗੀ। ਤੇ ਇਹ ਕੁੱਲ ਜਿਹੜੀਆਂ Market ਕਮੇਟੀ Bathinda ਦੇ ਅਧੀਨ ਹੈ, ਮਤਲਬ ਇੱਥੇ ਇੱਕ ਮੇਨ ਯਾਰਡ ਤੇ 14 ਜਿਹੜੀਆਂ ਮੰਡੀਆਂ ਪੈਂਦੀਆਂ ਨੇ, ਇੱਥੇ ਕੁੱਲ 7,35,000 ਕੁਇੰਟਲ ਦੇ ਕਰੀਬ ਆਮਦ ਹੋਈ ਸੀ ਕਣਕ ਦੀ। ਇਸ ਵਾਰ ਸਾਨੂੰ ਲੱਗਦਾ ਹੈ ਵੀ ਇਸ ਤੋਂ ਨੀਅਰ ਅਬਾਊਟ 5, 7, 10% ਦਾ ਵਾਧਾ ਹੀ ਹੋਏਗਾ ਤੇ ਹੋਪਫੁਲੀ ਜਿਹੜੀ ਆ ਝਾੜ ਇਸ ਵਾਰ ਵਧੀਆ ਹੋਏਗਾ ਤੇ ਪਿਛਲੀ ਵਾਰੀ ਨਾਲੋਂ ਸਾਡੀ ਆਮਦ ਜਿਹੜੀ ਹੈ ਵਧੇਗੀ।
ਆਮਦ ਕਦੋਂ ਕੁ ਆਉਣ ਦੀ ਸੰਭਾਵਨਾ?
ਸਾਨੂੰ ਲੱਗਦਾ ਹੈ ਜੀ ਮੇਰੇ ਖਿਆਲ 'ਚ 2 ਕੁ ਦਿਨਾਂ ਤੱਕ ਹੋਰ ਜਿਹੜੀ ਹੈ ਮੇਨ ਮੰਡੀ ਦੇ ਵਿੱਚ ਜਾਂ ਹੋਰ ਆਲੇ ਦੁਆਲੇ ਮੰਡੀਆਂ ਦੇ ਵਿੱਚ ਵੀ ਕਣਕ ਆ ਜਾਊਗੀ।
ਕਿਸਾਨਾਂ ਦੀ ਸ਼ਿਕਾਇਤ ਰਹਿੰਦੀ ਕਿ ਇੱਥੇ ਪਸ਼ੂ ਆ ਜਾਂਦੇ ਆ ਜਾਂ ਕਣਕ ਚੋਰੀ ਵੀ ਹੋ ਜਾਂਦਾ, ਕੋਈ ਵੀ ਫਸਲ ਆਉਂਦੀ ਹੈ, ਜਾਂ ਜਿਹੜੇ ਬਾਥਰੂਮ ਹੈ ਉਹਨਾਂ ਦੀ ਘਾਟ ਮਹਿਸੂਸ ਕਰਦੇ ਹੋ, ਕੋਈ ਇਸ ਤਰ੍ਹਾਂ ਦਾ ਪ੍ਰਬੰਧ?
ਨਹੀਂ, ਦੇਖੋ ਸਾਡੇ ਵੱਲੋਂ ਜਿਹੜਾ ਹੈ ਕਿਸਾਨਾਂ ਨੂੰ ਕੋਈ ਸ਼ਿਕਾਇਤ ਜਾਂ ਹੋਰ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਵੱਲੋਂ ਚੌਂਕੀਦਾਰ ਵੀ ਜਿਹੜੇ ਹੈ ਉਹ ਰੱਖੇ ਗਏ ਨੇ। ਉਹ ਚੌਂਕੀਦਾਰ ਨਿਰੰਤਰ ਜਿਹੜੇ ਆ ਪਸ਼ੂਆਂ ਦੇ ਲਈ ਮੰਡੀ ਦੇ ਵਿੱਚ ਡੰਡਾ ਲੈ ਕੇ ਜਿਹੜਾ ਹੈ ਮਤਲਬ ਉਹਨਾਂ ਨੂੰ ਭਜਾਉਂਦੇ ਰਹਿੰਦੇ ਨੇ ਹੋਰ ਹੈ। ਤੇ ਇਸ ਤੋਂ ਬਿਨਾਂ ਜਿਹੜੇ ਆ ਸਾਡੇ ਵਾਸ਼ਰੂਮਸ ਵਗੈਰਾ ਵੀ ਜਿਹੜੇ ਟਾਇਲਟ ਬਣੇ ਹੋਏ ਨੇ ਉਹ ਸਾਰੇ ਜਿਹੜੇ ਆ ਸਾਫ਼ ਸਫਾਈ ਅਸੀਂ ਕਰਾ ਦਿੱਤੀ ਗਈ ਹੈ। ਕਿਸਾਨਾਂ ਨੂੰ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਜਿਵੇਂ ਮੰਡੀ 'ਚ ਵਹੀਕਲ ਖੜ੍ਹ ਜਾਂਦੇ ਹੈਗੇ, ਅੱਜ ਵੀ ਕੁਛ ਨਾ ਕੁਛ ਖੜ੍ਹੇ ਹੈਗੇ ਦੋ ਚਾਰ ਕੁ, ਉਹਨਾਂ ਨੂੰ ਪਾਸੇ ਕਰਾਉਣ ਦਾ ਕੋਈ ਪ੍ਰਬੰਧ?
ਹਾਂਜੀ, ਹਾਂਜੀ, ਦੇਖੋ ਦਾਣਾ ਮੰਡੀ ਇਹ ਜਿਹੜੀ ਹੈਗੀ ਹੈ ਇਹ ਸਾਰੇ ਤਰਫੋਂ ਇਹਦੇ ਗੇਟ ਮਤਲਬ ਬੰਦ ਮੰਡੀ ਨਹੀਂ ਹੈਗੀ ਹੈ। ਇਸ ਕਰਕੇ ਕੀ ਹੁੰਦਾ ਹੈ, ਜਿਹੜੇ ਕੋਈ ਰਾਹਗੀਰ ਹੁੰਦੇ ਨੇ ਜਾਂ ਹੋਰ ਹੈ ਕੁਝ ਟਾਈਮ ਦੇ ਲਈ ਇੱਥੇ ਮੰਡੀ ਦੇ ਵਿੱਚ ਆਪਣੇ ਟਰੱਕ ਵਗੈਰਾ ਉਹ ਪਾਰਕ ਕਰ ਲੈਂਦੇ ਨੇ। ਪਰ ਸਾਡੇ ਵੱਲੋਂ ਜਿਹੜਾ ਹੈ ਉਹ ਮੰਡੀ ਇੱਕ ਵਾਰੀ ਖਾਲੀ ਕਰਾ ਦਿੱਤੀ ਗਈ ਹੈ, ਪਰ ਕੁਝ ਦੇਰ ਲਈ ਟੈਂਪਰੇਰੀ, ਕਿਉਂਕਿ ਹਾਲੇ ਅਰਾਈਵਲ ਨਹੀਂ ਆਈ ਤਾਂ ਜਿਹੜੇ ਟਰੱਕ ਵਗੈਰਾ ਇੱਥੇ ਆ ਕੇ ਰੁਕ ਜਾਂਦੇ ਨੇ। ਪਰ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਇਹ ਕਿਹਾ ਹੋਇਆ ਹੈ ਵੀ ਕੋਈ ਵੀ ਟਰੱਕ ਜਿਹੜਾ ਹੈ ਇੱਥੇ ਨਹੀਂ ਖੜ੍ਹਨਾ ਚਾਹੀਦਾ ਤੇ ਨਾ ਹੀ ਅਸੀਂ ਖੜ੍ਹਨ ਦੇਵਾਂਗੇ। ਸਾਰੇ ਟਰੱਕ ਤਕਰੀਬਨ ਜਿਹੜੇ ਆ ਮੰਡੀ ਦੇ ਵਿੱਚੋਂ ਕਢਵਾ ਦਿੱਤੇ ਗਏ ਹਨ।
ਜਿਹੜਾ ਸਫਾਈ ਦਾ ਪ੍ਰਬੰਧ ਸੀਗਾ ਜਾਂ ਕੋਈ ਕਈ ਵਾਰੀ ਖੜੋਂਜੇ ਖੜੂੰਜੇ ਪੱਟੇ ਹੁੰਦੇ, ਉਸ ਤਰ੍ਹਾਂ ਦਾ ਪ੍ਰਬੰਧ ਸੀ?
ਸਾਡੇ ਵੱਲੋਂ ਸਫਾਈ ਦਾ ਪ੍ਰਬੰਧ ਵੀ ਜੀ ਮੁਕੰਮਲ ਕਰ ਦਿੱਤਾ ਗਿਆ ਹੈ। ਮੰਡੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਫ਼ ਸਫਾਈ ਜਿਹੜੀ ਹੈ ਇਹਦੀ ਕੰਪਲੀਟ ਕਰਵਾ ਦਿੱਤੀ ਗਈ ਹੈ ਤੇ ਜਿਹੜੀਆਂ ਬਾਹਰਲੀਆਂ ਖਰੀਦ ਕੇਂਦਰ ਹੈਗੇ ਨੇ ਮੰਡੀਆਂ, ਉੱਥੇ ਵੀ ਜਿਹੜੀ ਹੈ ਸਾਫ਼ ਸਫਾਈ ਚੰਗੀ ਤਰ੍ਹਾਂ ਕੰਪਲੀਟ ਕਰਵਾ ਦਿੱਤੀ ਗਈ ਹੈ।
ਹੁਣ ਜਦੋਂ ਕਿਸਾਨ ਕਣਕ ਲੈ ਕੇ ਆਉਂਦੇ ਹੈਗੇ, ਉਹਦੇ 'ਚ ਨਮੀ ਮਾਤਰਾ ਵੱਧ ਹੁੰਦੀ ਹੈ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਕਿਸਾਨਾਂ ਨੂੰ ਇਹੀ Appeal ਹੈ ਵੀ ਮੌਸਮ ਨੂੰ ਧੁੱਪਾਂ ਵਧੀਆ ਲੱਗ ਰਹੀਆਂ ਨੇ ਤੇ ਆਪਾਂ ਜਿਹੜੀ ਇਹ ਕਣਕ ਸੁਕਾ ਕੇ ਲਿਆਈਏ ਚੰਗੀ ਤਰ੍ਹਾਂ। ਜਿਹੜੀ ਸੁੱਕੀ ਹੋਈ ਕਣਕ ਹੈ ਉਹ ਮੰਡੀ ਦੇ ਵਿੱਚ ਆ ਕੇ ਛੇਤੀ ਤੋਂ ਛੇਤੀ ਵਿਕੇਗੀ। ਕਿਸਾਨ ਭਰਾਵਾਂ ਨੂੰ ਇਹੀ Appeal ਹੈ ਵੀ ਜਿਹੜੀ ਆਪਣੀ ਕਣਕ ਹੈ ਉਹ ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਓ।
ਕਈ ਵਾਰੀ ਇਹ ਕਿਸਾਨ ਕਾਹਲੀ ਦਾ ਕਰਕੇ ਰਾਤਾਂ ਨੂੰ ਵੱਢਣ ਲੱਗ ਜਾਂਦੇ ਜਾਂ ਸੁਬਾਹ ਸਦੇਹਾਂ ਵੱਢਣ ਲੱਗ ਜਾਂਦੇ, ਉਹਨਾਂ ਨੂੰ ਕੀ ਕਹਿਣਾ?
ਦੇਖੋ ਜੀ, ਕਾਹਲੀ ਜਿਹੜੀ ਹੈ, ਆਪਾਂ ਇਹ ਫਸਲ ਪੁੱਤਾਂ ਵਾਂਗੂ ਪਾਲਦੇ ਹਾਂ ਤੇ ਇਸ ਨੂੰ ਇਹੀ ਬਿਹਤਰੀ ਹੈ ਵੀ ਆਪਾਂ ਨੂੰ ਕਾਹਲੀ ਕਰਨ ਦੀ ਲੋੜ ਨਹੀਂ ਹੈ। ਇੱਥੇ ਮੰਡੀ ਦੇ ਵਿੱਚ ਸਰਕਾਰ ਵੱਲੋਂ ਦਾਣੇ ਦਾਣੇ ਦੀ ਖਰੀਦ ਕੀਤੀ ਜਾਊਗੀ, ਕੋਈ ਕਾਹਲੀ ਕਰਨ ਦੀ ਲੋੜ ਨਹੀਂ ਹੈ। ਕਣਕ ਆਪਣੀ ਸੁਕਾ ਕੇ ਲਿਆਓ ਤਾਂ ਜੋ ਤੁਸੀਂ ਜਲਦ ਤੋਂ ਜਲਦ ਜਿਹੜੇ ਹੈ ਫ੍ਰੀ ਹੋ ਸਕੋ।
ਜਿਵੇਂ ਰਾਤ ਨੂੰ ਵੱਢਦੇ ਹੈਗੇ ਜਾਂ ਸੁਬਾਹ ਸਦੇਹਾਂ ਵੱਢਣ ਜਾਂ ਉਹਦੇ 'ਚ ਜਿਹੜੀ ਮੋਇਸਚਰ ਦੀ ਵੀ ਮਿਕਦਾਰ ਵੱਧ ਜਾਂਦੀ ਹੈ।
ਉਹਦੇ ਨਾਲ ਹੈ ਜੀ ਮੋਇਸਚਰ ਥੋੜਾ ਬਹੁਤ ਆ ਜਾਂਦਾ ਹੈ। ਇਸੇ ਕਰਕੇ ਜਿਹੜਾ ਹੈ ਆਪਦਾ ਦਾਣਾ ਹੈ ਉਸ ਨੂੰ ਚੈੱਕ ਕਰਕੇ ਦੇਖੋ, ਨਮੀ ਜਿਹੜੀ ਹੈ ਜਿੰਨਾ ਤੁਸੀਂ ਸੁਕਾ ਕੇ ਲਿਆਓਗੇ ਉਨੀ ਛੇਤੀ ਜਿਹੜੀ ਹੈ ਮੰਡੀ ਦੇ ਵਿੱਚੋਂ ਫ੍ਰੀ ਹੋ ਪਾਓਗੇ।
ਜਿਹੜੀ ਮਿਕਦਾਰ ਕਿੰਨੀ ਰੱਖੇਗੀ ਮੋਇਸਚਰ ਦੀ?
12% ਜਿਹੜੀ ਹੈ ਮਤਲਬ ਨਮੀ ਦੀ ਉਹ ਉਸ ਤੱਕ ਜੀ ਖਰੀਦ ਕੀਤੀ ਜਾਣੀ ਹੈ।
ਨਮੀ ਨੂੰ ਚੈੱਕ ਕਰਨ ਦੇ ਇੱਥੇ ਪ੍ਰਬੰਧ ਹੈਗੇ?
ਹਾਂਜੀ, ਸਾਡੇ ਵੱਲੋਂ ਜਿਹੜੇ ਮੋਇਸਚਰ ਮੀਟਰ ਜਿਹੜੇ ਹੈ ਉਹ PAU ਵੱਲੋਂ ਕੈਲੀਬ੍ਰੇਟ ਕਰਵਾ ਲਏ ਗਏ ਹਨ ਤੇ ਅਸੀਂ ਸਾਰੇ ਮੋਇਸਚਰ ਮੀਟਰ ਮੰਡੀਆਂ ਦੇ ਵਿੱਚ ਵੀ ਅਵੇਲੇਬਲ ਹਨ।